ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ Jot Dairy Farm ਤੇ। ਜਿਹੜੇ ਸੱਜਣ ਮਿੱਤਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨਾ, ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਪਹੁੰਚਦੀ ਹੋਵੇ। ਤੇ ਆਪਣਾ ਮਿੱਤਰੋ ਪਿੰਡ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਫੋਨ ਨੰਬਰ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਉਣਾਹਠ ਪੰਜ ਸੌ ਗਿਆਰਾਂ। ਜਿਹੜੇ ਵੀ ਸੱਜਣ ਮਿੱਤਰ ਨੇ ਕਦੇ ਵੀ ਕੱਟੀਆਂ ਦੀ ਜ਼ਰੂਰਤ ਹੋਈ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣੀਆਂ ਲਗਾਤਾਰ ਵੀਡੀਓ ਕੱਟੀਆਂ ਦੇ ਜ਼ਿਆਦਾ ਆਉਂਦੀਆਂ ਰਹਿੰਦੀਆਂ ਨੇ। ਤੇ ਅੱਜ ਮਿੱਤਰੋ ਪਿੰਡ ਪਹੁੰਚੇ ਆ ਹਰੀਗੜ੍ਹ ਬਾਈ ਰਮਣੇ ਦੇ ਕੋਲ। ਰਮਣੇ ਬਾਈ ਕੋਲੇ ਨਾ ਅੱਜ ਪੂਰੇ ਟੌਪ ਦੇ ਨਗੀਨੇ ਆ ਤੇ ਬਾਈ ਤੋਂ ਬਾਕੀ ਜੋ ਵੀ ਜਾਣਕਾਰੀ ਹੋਊ ਬਾਈ ਤੋਂ ਲਵਾਂਗੇ। ਤੇ ਬਾਈ ਜੀ ਆਓ। ਸਤਿ ਸ਼੍ਰੀ ਅਕਾਲ ਬਾਈ ਰਮਣੇ।
ਹਾਂ ਬਾਈ ਜੱਗੇ, ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ ਬਾਈ?
ਬਹੁਤ ਵਧੀਆ ਵੀਰੇ, ਤੂੰ ਦੱਸ ਠੀਕ ਠਾਕ?
ਹੋਰ ਘਰ ਪਰਿਵਾਰ ਠੀਕ ਹੈ ਬਾਈ?
ਵਧੀਆ ਬਾਈ ਜੀ।
ਹਾਂਜੀ।
ਤੇ ਅੱਜ ਆਪਣੇ ਕੋਲ ਕਿੰਨੀਆਂ ਕੱਟੀਆਂ ਬਾਈ?
ਆਪਣੇ ਕੋਲੇ ਦਸ ਕੱਟੀਆਂ ਸੀਗੀਆਂ ਜੀ, ਦੋ ਸੇਲ ਹੋ ਗਈਆਂ ਨੇਗੀਆਂ। ਤੇ ਹਾਂਜੀ, ਉਹ ਤਾਂ ਜਿਹੜੀ ਤੁਸੀਂ ਪਿਛਲੀ ਵੀਡੀਓ ਪਾਈ ਸੀ ਉਹਤੇ ਫੋਨ ਆਏ ਸੀਗੇ, ਉਹਨਾਂ ਨੇ ਬੁੱਕ ਕੀਤੀਆਂ ਸੀਗੀਆਂ, ਉਹਨਾਂ ਨੇ ਕਿਹਾ ਦੋ ਕੱਟੇ ਲੈਣੇ ਨੇ, ਸਾਨੂੰ ਵੀਡੀਓ ਪਾ ਦਿਓ।
ਦੋ ਬਾਈ ਕੋਲ ਸੇਲ ਹੋ ਗਈਆਂ। ਤੇ ਆਪਾਂ ਭਾਈ ਹਾਂਜੀ, ਉਹ ਧੰਨਵਾਦ ਜੀ ਜਿਹੜਾ ਆਪਣੇ ਵੀ ਚੈਨਲ ਤੇ ਜੁੜੇ ਹੋਏ ਨੇ ਦਰਸ਼ਕ ਵੀਰ ਤੇ ਆਪਣੇ ਮਾ ਮਾਲਕਾਂ ਤੋਂ ਕੱਟੀਆਂ ਖਰੀਦਦੇ ਨੇ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਰਮਣੇ ਪਹਿਲੀ ਕੱਟੀ ਦੀ ਜਾਣਕਾਰੀ ਦਿਓ।
ਇਹ ਪਹਿਲੀ ਕੱਟੀ ਬਾਈ ਜੱਗੇ ਡੇਢ ਸਾਲ ਦੀ ਕੱਟੀ ਹੈਗੀ।
ਡੇਢ ਸਾਲ ਦੀ ਕੱਟੀ ਆ। ਤੇ ਝੋਲੀ ਝਾਲੀ ਮਾੜੀ ਜੀ,
ਹਾਂ ਹਾਂ, ਝੋਲੀ ਦਿਖਾਓ ਵੀਰੇ, ਝੋਲੀ ਪੂਰੀ ਨੰਬਰ ਇੱਕ ਝੋਲੀ ਹੈ, ਕੋਈ ਐ ਨਹੀਂ ਹੈਗਾ।
ਝੋਲੀ ਵੀ ਪੂਰੀ ਚੰਗੀ ਆ ਬਾਈ ਦੇ ਦੱਸਣ ਮੁਤਾਬਕ, ਪੂਰੀ ਬਲਾਂ ਵਾਲੀ ਝੋਲੀ ਆ। ਇਹਦਾ ਮੁੱਲ ਬਾਈ ਵੀਡੀਓ ਤੇ ਹੀ ਹੋਊਗਾ?
ਇਹਦਾ ਬਸ ਫੋਨ ਤੇ ਹੀ ਕਰਾਂਗੇ ਵੀਰੇ ਆਪਾਂ।
ਓਕੇ ਸੌਰੀ, ਫੋਨ ਤੇ ਹੋਣਾਗਾ।
ਹਾਂ ਹਾਂ, ਇਹ ਡੇਢ ਸਾਲ ਦੀ ਹੈ।
ਕਿੰਨੇ ਟਾਈਮ ਦੀ ਹੈ ਵੀਰੇ? ਡੇਢ ਸਾਲ ਇਹਦੀ ਉਮਰ ਆ।
ਹਾਂਜੀ,
ਤੇ ਝੋਲੀ ਕੱਟੀ ਕੁੱਟੀ ਜਮਾ ਜਾਮਣ ਵਰਗੀ ਆ ਬਾਈ ਯਾਰ ਰਮਣੇ, ਸਿੰਗ ਸੁੰਗ ਵੀ ਬਹੁਤ ਪਿਆਰਾ ਯਾਰ।
ਰੰਗ ਬਹੁਤ ਵਧੀਆ ਵੀਰੇ। ਹਾਂਜੀ
ਠੀਕ ਆ ਬਾਈ ਜੀ। ਨੰਬਰ ਦੋ ਤੇ ਬਾਈ ਇਹ ਬਾਈ ਕਿੰਨੇ ਸਾਲ?
ਹਾਂਜੀ। ਬਸ ਇਹ ਬਾਈ ਜੱਗੇ ਮੰਨ ਲਓ ਦੋ ਮਹੀਨਾ ਘੱਟ ਹੋ ਗਈ ਬਸ। ਹਾਂ ਹਾਂ।
ਇਹ ਮਹੀਨਾ ਕੁ ਘੱਟ ਆ। ਤੇ ਝੋਲੀ ਝਾਲੀ ਇਹਦੀ ਵੀ ਕਰਮ ਵਾਲੀ ਦੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ, ਪੁੜਾ ਵੀ ਬਹੁਤ ਚੰਗਾ ਜੀ ਪਿੱਛੋਂ।
ਕੱਦ ਕੁੱਦ ਬੜਾ ਚੰਗਾ ਬਾਈ ਯਾਰ, ਪੋੜਾ ਵੀ ਬੜਾ ਚੰਗਾ, ਪੂਰਾ ਮੋਹਰਾ ਵਾਲਾ, ਜਿਵੇਂ ਢਲਮਾ ਜਾਂ ਨਹੀਂ ਪੂਰਾ ਹਨਾ ਬਾਈ।
ਹਾਂਜੀ ਹਾਂਜੀ ਹਾਂ।
ਇਹਦੇ ਮਰ ਗਿਆ ਕਿੰਨੀ ਉਮਰ ਆ?
ਇਹ ਬਸ ਇਹ ਤੋਂ ਮਹੀਨਾ ਘੱਟ ਲਾ ਲਓ ਬਾਈ।
ਮਹੀਨਾ ਘੱਟ ਤੇ ਚੰਗੀ ਇਹ ਵੀ ਬਹੁਤ ਬਣਨੀ ਆ।
ਹਾਂ ਹਾਂਜੀ
ਬਾਕੀ ਗੱਟਾ ਫੀਡ ਫੂਡ ਦਾ ਲੱਗ ਗਿਆ ਤੇ ਹੋਰ ਤਿਆਰ ਹੋ ਜਾਣੀ ਆ।
ਹਾਂਜੀ ਹਾਂਜੀ। ਇਹ ਹਜੇ ਕੱਲ੍ਹ ਹੀ ਆਈਆਂ ਨੇ ਬਾਈ, ਤਾਂ ਕਰਕੇ ਥੋੜਾ ਜਿਹਾ।
ਠੀਕ ਆ ਠੀਕ ਆ, ਹਜੇ ਐਂ ਤਾਂ ਦੋ ਤਿੰਨ ਦਿਨਾਂ ਚ ਤਾਂ ਪਸ਼ੂ ਜੀ ਜੀ ਲਾਉਂਦਾ ਬਾਈ।
ਹਾਂਜੀ ਹਾਂ।
ਤੇ ਨੰਬਰ ਤਿੰਨ ਤੇ ਬਾਈ ਇਹ ਕੱਟੀ ਦੀ ਉਮਰ ਕਿੰਨੀ ਆ ਵੀਰੇ?
ਹਾਂਜੀ ਬਾਈ। ਬਸ ਇਹ ਸਾਲ ਸਾਲ ਦੀਆਂ ਕੱਟੀਆਂ ਨੇ ਬਾਈ ਜੱਗੇ ਸਾਹਿਬ।
ਸਾਲ ਸਾਲ ਦੇ। ਝੋਲੀ ਇਹਦੀ ਵੀ ਕਰਮ ਵਾਲੀ ਦੀ ਬਹੁਤ ਚੰਗੀ ਆ ਤੇ ਫੇਸ ਫੂਸ ਬਹੁਤ ਪਿਆਰਾ ਗਾ।
ਹਾਂਜੀ।
ਤੇ ਜਾਮਣ ਵਰਗੀ ਕੱਟੀ ਯਾਰ, ਆਪਣੇ ਕਿੱਥੋਂ ਲਿਆਉਣਾ ਯਾਰ ਕੱਟੀਆਂ ਇਹੋ ਜਿਹੀਆਂ?
ਬਸ ਬਾਈ ਇਹ ਤਾਂ ਯਾਰ ਮਿਲੇ ਜਾਂਦੇ ਨੇ ਭਰਾ, ਮਿਹਨਤ ਮੁਹਨਤ ਕਰਦੇ ਆ।
ਨਹੀਂ ਯਾਰ, ਮਿਹਨਤ ਵੀ ਬਹੁਤ ਲੱਗਦੀ ਆ ਕੱਟੀਆਂ ਲਿਆਉਣ ਤੇ ਯਾਰ, ਤੁਸੀਂ ਐ ਰੋਜ਼ ਦੀ ਰੋਜ਼ ਤਾਂ ਕੱਟੀ ਆਉਣੀ ਵੀ ਮੁਸ਼ਕਲ ਹੈ।
ਹਾਂਜੀ
ਠੀਕ ਆ ਬਾਈ। ਨੰਬਰ ਚਾਰ ਤੇ ਬਾਈ
ਹਾਂਜੀ ਬਾਈ, ਬਸ ਇਹਦੀ ਉਮਰ ਵੀ ਉਨੀ ਹੈ ਜੱਗੇ ਬਾਈ, ਬਸ ਸਾਰਿਆਂ ਦੀ ਉਮਰ ਉਹ ਤਕਰੀਬਨ ਉਨੀ ਉਨੀ ਨੇ।
ਇਹਦੀ ਵੀ ਲਗਭਗ ਉਮਰ ਬਾਈ ਦੇ ਦੱਸਣ ਮੁਤਾਬਕ ਉਨੀ ਆ, ਚਾਰ ਥਣ ਨੇ, ਫੇਸ ਫੂਸ ਇਹਦਾ ਵੀ ਬਹੁਤ ਪਿਆਰਾ, ਕੱਟੀ ਜਾਮਣ ਵਰਗੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ ਜੀ, ਨੰਬਰ ਚਾਰ ਤੇ।
ਹਾਂਜੀ।
ਨੰਬਰ ਪੰਜ ਤੇ ਇਹ ਥੋੜ੍ਹੀ ਜਿਹੀ ਘੱਟ ਨਹੀਂ ਲੱਗਦੀ ਬਾਈ?
ਇਹ ਬਸ ਇਹ ਸਾਲ ਦੀ ਮੰਨ ਲਾ ਤੂੰ।
ਇਹ ਸਾਲ ਦੀ ਕੱਟੀ ਆ ਬਾਈ ਕਹਿੰਦਾ।
ਹਾਂ,
ਝੋਲੀ ਝਾਲੀ ਇਹਦੀ ਵੀ ਕਰਮ ਵਾਲੀ ਦੀ ਬਹੁਤ ਵਧੀਆ ਹੈਗੀ।
ਇਹ ਹਜੇ ਬੱਚਾ ਹੀ ਹੈ ਬਾਈ ਜੱਗੇ ਹਾਂ।
ਬੱਚਾ ਇਹਦਾ, ਝੋਲੀ ਦਾ ਇਹਦੀ ਕੀ, ਇਹਦੇ ਤਾਂ ਥਣੀਆਂ ਹੀ ਆ ਮਾੜੀਆਂ ਮਾੜੀਆਂ, ਫੇਸ ਬਹੁਤ ਸੋਹਣਾ ਹੈਗਾ।
ਹਾਂ ਹਾਂ, ਛੋਟਾ ਜਿਹਾ ਮੂੰਹ ਆ ਦੇਖ ਜਿਵੇਂ।
ਠੀਕ ਆ ਬਾਈ ਜੀ, ਪੰਜ ਨੰਬਰ ਕੱਟੀ ਦਾ ਬਹੁਤ ਸੋਹਣਾ।
ਹਾਂ
ਛੇ ਨੰਬਰ ਕੱਟੀ ਰੋਸੀ ਆ ਗਈ।
ਹਾਂਜੀ ਹਾਂਜੀ ਹਾਂ, ਰੋਸ਼ੀ ਯਾਰ ਪੂਰੀ।
ਰੋਸੀ ਦੀ ਵੀ ਬਾਈ ਡਿਮਾਂਡ ਬਾਹਲੀ ਕਰਦੇ ਹਨਾ ਬਾਈ ਯਾਰ। ਹਾਂਜੀ, ਤੇ ਝੋਲੀ ਇਹਦੀ ਵੀ ਕਰਮ ਵਾਲੀ ਦੀ ਜਮਾਂ ਗੁੱਲੀ ਵਾਲਾ ਥਣ ਬਣਨਾ ਇਹਦਾ।
ਹਾਂਜੀ ਹਾਂਜੀ, ਫੇਸ ਕੁਆਲਿਟੀ ਦੇਖੋ ਜੀ।
ਤੇ ਫੇਸ ਫੂਸ ਬਹੁਤ ਸੋਹਣਾ ਕਰਮ ਵਾਲੀ ਦਾ, ਸਿੰਗੀ ਸੁੰਗੀ ਵੀ ਬਹੁਤ ਚੰਗੀ ਬਣਨੀ ਆ, ਜੜ ਤੋਂ ਹੀ ਸਿੰਗ ਲਾਉਂਦੀ ਆਉਂਦੀ ਆ ਹਨਾ।
ਹਾਂਜੀ।
ਛੇ ਨੰਬਰ ਕੱਟੀ ਆ ਹਨਾ ਵੀਰੇ।
ਤੇ ਨੰਬਰ ਸੱਤ ਵੀਰੇ, ਕੱਦ ਕੁੱਦ ਇਹਦਾ ਵੀ ਕੱਟੀ ਦਾ ਬੜਾ ਚੰਗਾ, ਜਿਵੇਂ ਛੋਟੀ ਉਮਰ ਆ ਬਾਈ।
ਹਾਂਜੀ।
ਠੀਕ ਹੈ, ਥਣ ਥੁਣ ਬੜਾ ਚੰਗਾ ਲੱਗਿਆ।
ਸਿੰਗੀ ਮੋੜ ਲੱਗ ਰਹੀ ਆ ਬਾਈ, ਦੇਖ ਚੰਗੀ।
ਸਿੰਘ ਬਾਈ ਦੇ ਦੱਸਣ ਮੈਂ ਬਾਈ ਕਹਿੰਦਾ ਸਿੰਘ ਵੀ ਹੁਣੇ ਤੋਂ ਮੋੜਨ ਲੱਗ।
ਦੇਖੋ, ਬਸ ਇਹ ਵੀ ਸਾਲ ਦੀ ਮੰਨ ਲਓ ਜੀ।
ਕਿੰਨੇ ਟਾਈਮ ਦੀ ਹੂਰ ਆਪਣੇ ਇਹ? ਸਾਲ ਦੀ ਕੱਟੀ।
ਹਾਂਜੀ ਹਾਂਜੀ, ਇਹ ਵੀ ਸਾਲ ਦੀ ਆ ਬਾਈ।
ਠੀਕ ਆ ਬਾਈ, ਇਹ ਵੀ ਸਾਲ ਦੀ ਆ ਕੱਟੀ, ਇਹ ਵੀ ਵਧੀਆ ਬਣਨੀ ਯਾਰ।
ਹਾਂਜੀ ਹਾਂਜੀ, ਥੋੜੀ ਫਿੱਕੀ ਆ ਬਾਈ ਇਹ, ਥੋੜੀ ਸਾਮੀ ਪਾਲੀ ਕਈ ਵਾਰ ਮਾਲ ਦੂਜਾ।
ਥੋੜੀ ਜਿਹੀ ਫਿੱਕੀ ਆ ਹਨਾ ਯਾਰ। ਇਹਦੇ ਵੀ ਥਣ ਥੁਣ ਤਾਂ ਬਾਹਲੇ ਦੀਂਦੇ ਨੇ, ਚਾਰ ਥਣ ਨੇ।
ਹਾਂਜੀ ਹਾਂ ਹਾਂ ਬਾਈ, ਥਣ ਚਾਰੇ ਮਿਲਣਗੇ ਬਾਈ, ਕੋਈ ਲਾਂਗੜੀ ਨਹੀਂ ਹੋਊ ਕੋਈ ਲੱਤ ਦੇ ਵਿੱਚ।
ਜਿੰਨੇ ਵੀ ਕੱਟੀਆਂ ਹੋਣਗੀਆਂ ਥਣ ਥੁਣ ਤੇ ਲੰਗ ਲੁੰਗ ਦੀ ਤੁਹਾਡੀ ਗਾਰੰਟੀ ਹੋਊਗੀ।
ਆਪਾਂ ਤੋਰ ਕੇ, ਕਿਉਂਕਿ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਆ, ਤਾਂ ਕਰਕੇ ਨਹੀਂ ਆਪਾਂ ਤੋਰੀਆਂ।
ਹਾਂਜੀ ਹਾਂਜੀ
ਇਸ ਚੀਜ਼ ਦੀ ਆਪਾਂ ਨੂੰ ਗਾਰੰਟੀ ਹੋਊਗੀ, ਆਪਾਂ ਦੇਵਾਂਗੇ।
ਹਾਂਜੀ। ਇੱਕ ਆਪਦਾ ਫੋਨ ਨੰਬਰ ਬਾਈ ਦੁਬਾਰੇ ਬੋਲ ਦੇ।
ਹਾਂਜੀ। ਅਠਾਸੀ ਤਿੰਨ ਛਿਹੱਤਰ ਜੀ ਅਠਾਹਠ ਜ਼ੀਰੋ ਛਿਆਲੀ ਹਰੀਗੜ੍ਹ ਹੈ ਜੀ।
ਅਠਾਸੀ, ਪਿੰਡ ਬਾਈ ਦਾ ਹਰੀਗੜ੍ਹ। ਠੀਕ ਆ ਬਾਈ ਜੀ, ਧੰਨਵਾਦ ਜੀ।
ਠੀਕ ਹੈ ਬਾਈ।
ਓਕੇ।